ਤੂੰ ਗੱਡੀ ਨੂੰ ਕਿਹੜਾ ਤੇਰੇ ਘਰ ਰੀਡੀਸੀ ਨਹੀਂ ਆਉਣਾ ਬਕਵਾਸ ਨਾ ਹਾਰ ਕੋਈ ਆਇਆ ਚਪਕਾ ਸਾਈਕਲ ਤੇ ਤਾਂ ਤੇਰੇ ਕੋਲੇ ਕੋਈ ਪਹੁੰਚਦਾ ਨਹੀਂਗਾ ਮਮੀ ਹਾਂ ਤੂੰ ਘਰ ਜਾ ਆਉਣਾ ਗੱਡੀ ਦੇ ਇਹਦੇ ਘਰੇ ਸਿਰੇ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਕਿਵੇਂ ਆਂ ਜਪੋ ਤਾ ਅੱਠ ਕੇ ਅੰਦਰ ਜਾ ਸਰ ਜਾ ਤੇਰਾ ਨਿਖਰਿਆ ਨਹੀਂਗਾ ਚੱਜਣਾ ਹਾਂ ਪਤਾ ਨਹੀਂ ਕੀ ਹੋ ਗਿਆ ਮਮੀ ਐ ਕਾ ਤੋ ਬੋਲਦੀ ਆ ਵਾਏ ਨੂੰ ਪਤਾ ਨਹੀਂ ਕੀ ਹੋ ਗਿਆ ਸਵੇਰ ਦੀ ਆਉਂੀ ਪਈਆ ਸਵੇਰ ਤੇ ਆਇਆ ਬੈਠਾ ਬੈਗ ਲਾ ਹਫਤਾ ਤਾਂ ਹੋ ਗਿਆ ਤੈਨੂੰ ਰੋਈ ਜਾਂਦੀ ਨੂੰ ਹੈ ਰਾਂ ਦੋ ਵਰਜਾ ਦੋ ਬਰਾ ਖੈੜਾ ਕੀ ਹੈ ਜਿਵੇਂ ਆ ਚ ਪੋਤੇ ਨਹੀਂ ਗੱਲਾਂ ਹੁੰਦੀਆਂ ਕਾਰਡ ਵੰਡ ਤੇ ਸਾਰਾ ਕੁਸ ਹੋ ਗਿਆ ਜਿਤ ਨਹੀਂ ਰਹਿਣੀਗੀ ਆਪਣੀ ਆਪਾਂ ਹੱਥ ਵੀ ਆਪਣਾ ਵੇਖਣਾ ਪਾਪੇ ਨੇ ਵੀ ਵੇਖਣਾ ਆਉਂਦਾ ਉਹਨਾਂ ਕੋਲੇ ਜਾਂ ਕੀ ਵਿਚਾਰੇ ਕੋਲ ਕਾਰੋਬਾਰਾ ਵੀ ਆਪਾਂ ਅਗਲੇ ਆਂਦੀਆਂ ਡਿਮਾਂਡਾਂ ਪੂਰੀਆਂ ਸੇ ਆਪਾਂ ਤਾਂ ਤੇਰੇ ਸਾਰੇ ਨਹੀਂ ਪਾਤਾ ਨਹੀਂ ਸਾਰਾ ਕੁਸ 10 ਬੰਦੇ ਮੰਨੇ ਸੀ ਸਾਰਾ ਕੁਸ ਵਧਗਾ ਹੋਇਆ ਸੀਗਾ ਕੀ ਕੀਤਾ ਜਾਵੇ ਲਹੂ ਪੀਤਾ ਰੱਬ ਨੇ ਵੀ ਕੁਸ ਪੀ ਲਿਆ ਤੇ ਕੁਸ ਤੇਰੇ ਪਿਆਉ ਨੇ ਪੀ ਲਿਆ ਤੋ ਤਨ ਕੀ ਬਣੂਗਾ ਹਣ ਨੇੜ ਨੂੰ ਹੋ ਕਾ ਮੜਾ ਜਾ ਸਰ ਜੱਤੀ ਅਜਨ ਤੋਤਾ ਨਹੀਂ ਜੀ ਇਹਨੂੰ ਤੋਤਾ ਲੈੰਦੀ ਹਾਂ ਠੀਕ ਨਹੀਂ ਆਈ ਠੀਕ ਨਹੀਂ ਐਵੇਂ ਰੋਈ ਕਲਾਈ ਜਾਨੀ ਆ ਕੋਈ ਨਾ ਸਾਰਾ ਕੁਝ ਹੋ ਜਾਊਗਾ ਹੱਲ ਟੈਨਸ਼ਨ ਲੈ ਤੋ ਤਾਂ ਕੁਝ ਵੀ ਨਹੀਂ ਹੋਣਾਗਾ ਕੋਈ ਨਾ ਤਰੇ ਆ ਜਾਂਦੇ ਪਿਓ ਨੂੰ ਜੰਗਾ ਪੜਾ ਉਹ ਹੀ ਗੱਲ ਮੁੰਡਾ ਦਿਹਾੜੀ ਜਾਂਦਾ ਜਾਂਦਾ ਤੇ ਕਹਿੰਦੇ ਪਟਵਾਰੀ ਨਾ ਲੱਗ ਗਿਆ ਅੱਜ ਕੱਲ ਥਨ ਤਨਖਾਹਾਂ ਵਾਲਿਆਂ ਦਾ ਕਿਹੜਾ ਮੂੰਹ ਭਰਿਆ ਜਾਂਦਾ ਇਹੇ ਦਸ ਦਿਨ ਨਾ ਜਾਂਦਾ ਤੇ ਆਪਣਾ ਸਰਕਲ ਚੱਲ ਜਾਣਾ ਸੀਗਾ ਕਿ ਰੈ ਤੈਨੂੰ ਵਿਆਹ ਕੇ ਲੈ ਜਾਂਦੇ ਤੇ ਬਾਅਦ ਚ ਲੱਗੀ ਜਾਂਦਾ ਪਟਵਾਰੀ ਨਾ ਹੁਣ ਲੱਗ ਵੀ ਪਟਵਾਰੀ ਨਾ ਗਿਆ ਤੇ ਆਪਾਂ ਨੂੰ ਸੂਲੀ ਤੇ ਚੜਾਤਾ ਅਗਲੇ ਨੇ ਫੜ ਕੇ ਕਹਿੰਦੇ ਅਸ ਤਾਂ ਇੰਨੀ ਬਰਾਤ ਆਵਾਂਗੇ ਬਸ ਫਿਰ ਨਹੀਂ ਰਹਿਣ ਕੋਈ ਕੁਝ ਕਰੀ ਜਾਂਦੇ ਬਾਅਦ ਚ ਕੀ ਕੁਝ ਨਾ ਕਰਨੀ ਕਰਨਗੇ ਹੁਣ ਕੀ ਕੀਤਾ ਕੀ ਜਾਵੇ ਹੁਣ ਕਾੜ ਸਾਰੇ ਵੰਡ ਤੇ ਆ ਸਾਰਿਆਂ ਨੂੰ ਕਹਿ ਕਹਾਤਾ ਐ ਐ ਜਿੰਨੀ ਰਹਿਣੀਗੀ ਅਗਲਾ ਕੀ ਕਹੂਗਾ ਉਹਨੂੰ ਕਿੱਥੇ ਗਿਆ ਪਾਪਾ ਵਸੇ ਤੇ ਲੈਦਾ ਹੀ ਹੱਲ ਕਰਨ ਗਿਆ ਉਹਨੇ ਕਿੱਥੇ ਉਹ ਦੂ ਲਉ ਪੀਂਦਾ ਆ ਹਾਂ ਆ ਗਏ ਹਾਂਜੀ ਕੀ ਬਣਿਆ ਕੁਛ ਨਹੀਂ ਕੀ ਬਣਾ ਸੀਗਾ ਜਿੰਦੇ ਦੇ ਕੋਲ 100 ਕਿੱਲਾ ਜ਼ਮੀਨ ਦਾ ਤੇ ਪੈਸਿਆਂ ਨੂੰ ਲਗੂਲਾ ਪੈਂਦਾ ਉਹਨੂੰ 2 ਲੱਖ ਦੇਣ ਨੂੰ ਨਹੀਂ ਜਿਹਦੇ ਕੋਲੇ 100 ਕਿੱਲਾ ਪੈਲੀ ਦਾ ਹੈ ਤੇ ਉਹ 2.5 ਲੱਖ ਦੇ ਨਹੀਂ ਸਕਦਾਗਾ ਹੈ ਹਾਂ ਦਾ ਉਦੋਂ ਕਿਉਂ ਤੂੰ ਲੱਗਿਆ ਨਹੀਂ ਸਾਡੇਆਂ ਦਾ ਤੇ ਗਲਤੀਆਂ ਤੇਰਿਆਂ ਵੀ ਬਹੁਤ ਆ ਗਲਤੀਆਂ ਕੀ ਮੇਰੀਆਂ ਦੱਸ ਨਹੀਂ ਉਦੋਂ ਤਾਂ ਤੂੰ ਹਟ ਕੇ ਕਹਿੰਦਾ ਸੀ ਜ਼ਿਮੀਂਦਾਰਾਂ ਕੋਲੇ ਕੀ ਹੈ ਮੈਂ ਤਾਂ ਲੱਗਦਾ ਮੰਡਾਂਾਂ ਚ ਤੇ ਹੁਣ ਮੰਡਾਂ ਵਾਲੇ ਅਗਲੇ ਦੇ ਦੇਣਗੇ ਅੱਜ ਕਰ ਦੇਣਗੇ ਮੰਡਾਂ ਵਾਲੇ ਹੱਲ ਹੈ ਖੜਾ ਹੋ ਗਿਆ ਜਾਨ ਨੂੰ ਦਿਨ ਵੀ 10 12 ਰਹਿ ਗਏ ਤੇ ਇਹ ਸੌਰੀ ਜਨ ਇਸ ਸਿਆਪਾ ਪਾਇਆ ਸਾਰ ਸਿਆਪਾ ਪਾਇਆ ਸਿਆਪਾ ਤੂੰ ਵੀ ਪਾਇਆ ਪਿੱਛੇ ਤੋਂ ਵੇਖ ਕੇ ਚੱਲਦਾ ਵੀ ਅੱਗੇ ਤੇ ਮਟਿਆਰਾ ਵਿਆਹ ਨਹੀਂ ਆ ਕੱਲਾ ਇਹ ਨਹੀਂ ਹੁੰਦਾਗਾ ਵੀ ਦਿਹਾੜੀਆਂ ਨਾਲ ਘਰ ਨਹੀਂ ਜਾ ਅੱਗੇ ਸੀਰੀ ਸਾਂਝੀ ਰਲਦੇ ਹੁੰਦੇ ਸੀ ਆਪਣੇ ਪਿੱਛੇ ਤੋਂ ਮਾਂ ਪਿਓ ਰਲਦੇ ਤੁਰੇ ਆਏ ਇਹਨਾਂ ਕਮਾਚੇ ਜ਼ਿੰਮੇਦਾਰਾਂ ਦੇ ਕੰਮ ਧੰਦਾ ਕੀਤਾ ਤੇ ਅਗਲੇ ਘਰ ਜਾ ਕੱਢਦੇ ਫੇਰ ਅੱਜ ਜੇ ਕਿਸੇ ਨਾਲ ਬਣਾਈ ਹੁੰਦੀ ਨਾ ਅੱਜ ਕਿਸੇ ਜ਼ਿੰਮੇਦਾਰ ਦੇ ਕੋਈ 4 ਸਾਲ ਲਾਈ ਹੁੰਦੇ ਨਾ ਤੇ ਇਹੀ ਚਾਰਛੇ ਲੜਫੜ ਕੇ ਤੇ ਕੁੜੀ ਦਾ ਵਿਆਹ ਹੋ ਜਾਂਦਾ ਅਗਲੇ ਨੇ ਵੀ ਡੰਡਾ ਹੁਣ ਦਿੱਤਾ ਵੀ ਲਿਆਓ ਅਸੀਂ ਤਾਂ 100 ਬੰਦਾ ਬਰਾਤ ਦਾਵਾਂਗੇ ਕੱਲ ਨੂੰ ਤੀਨ ਨੂੰ ਕਿੱਥੋਂ ਦੇ ਦੇਂਗਾ ਕਿੱਥੋਂ ਤੂੰ ਦਾਜ ਦੇ ਦੇਂਗਾ ਜਦੋਂ ਬਰਾਤ ਨਹੀਂ ਸਾਂਭੀ ਗਈ ਅਰੇ ਦੋ ਗਾਣੀ ਦੀਨਾ ਕੋਸ ਹੁਣ ਦੀਨਾ ਨਹੀਂ ਆ ਰੋ ਰੋ ਇਹ ਗਲਾ ਬਾਈ ਬੈਠੀ ਹੈ ਨਾ ਪਤਾ ਤੂੰ ਰੋਣਾ ਅਰੇ ਦੋ ਫਿਰ ਮੈਂ ਕਹਾਂ ਜਦੋਂ ਹੋਣਾ ਹਾਲ ਕਰਦੇ ਆ ਬਾਅਦ ਚ ਕੀ ਕਰਨ ਦੇ ਗੱਲ ਉਹ ਤਾਂ ਉਹਨਾਂ ਦਾ ਨਹੀਂ ਕਸੂਰ ਪਿਓ ਦਾ ਤੇਰੇ ਦਾ ਵੀ ਕਸੂਰ ਬਰਾਬਰ ਆ ਇਹ ਉਦੋਂ ਜੱਟਾਂ ਤੋਂ ਮੈਂ ਨਹੀਂ ਜੱਟਾਂ ਦੇ ਦਿਹਾੜੀ ਜਾਂਦਾ ਮੈਂ ਨਹੀਂ ਐ ਕਰਦਾ ਅਗਲੇ ਕੋਲੇ 100 ਕਿੱਲਾ ਪੈਲੀ ਦਾ ਉਹ ਕਿਤੇ ਮਰਦੇ ਥੋੜੂ ਆਈ ਗੱਲ 2.5 ਲੱਖ ਦੇਣ ਦੇ ਜੇ ਇਹਨੇ ਨਹੀਂ ਉਹਨਾਂ ਦੇ ਆਖੇ ਲੱਗਾ ਜਦੋਂ ਉਹ ਕਹਿੰਦੇ ਸੀਗੇ ਗਲਤ ਆ ਇਹ ਅਹ ਅੱਛਾ ਗਲਤ ਨੂੰ ਗਲਤੀਆਂ ਮੰਨੀ ਚੱਲਿਆ ਕਰੋ ਚੰਗਾ ਨਹੀਂ ਤੇ ਹੁਣ ਕੀ ਹੋਊਗਾ ਹੱਲ ਉਹ ਭੱਜਿਆ ਤਾਂ ਫਿਰਦਾ ਹੁਣ ਮੈਂ ਦੱਸ ਕੱਲਾ ਭੱਜਿਆ ਹੀ ਫਿਰਦਾ ਤੂੰ ਹੈ 5-6 ਲੱਖ ਨੂੰ ਥਾਂ ਹੋ ਗਿਆ ਹੁਣ ਪਤਾ ਹੀ ਹੁਣ ਦੱਸ ਮੈਂ ਕੀ ਕਰਾਂ ਭੱਜਿਆ ਫਿਰਦਾ ਉਹਨੂੰ ਪੈਸੇ ਆਸਤੇ ਭੱਜਿਆ ਫਿਰਦਾ ਹੋਰ ਕੀ ਕਰੀ ਜਾਂਦਾ ਮੈਂ ਭੱਜ ਜਾ ਫਿਰਦਾ ਤੇ ਦਿਨ ਕਿਹੜੇ ਰਹਿ ਗਏ 8-10 ਦਿਨ ਰਹਿ ਗਏ ਤਾਂ 8-10 ਦਿਨਾਂ ਵਿੱਚ ਦੀ ਕਿੱਥੋਂ ਤੂੰ 2-4 ਲੱਖ ਦਾ ਹੱਲ ਕਰ ਲੇਗਾ ਮਮੀ ਪਾਪਾ ਕਿਉਂ ਗੱਲ ਪਈ ਇੰਨੀ ਆ ਉਹਦਾ ਨਹੀਂ ਇਹਨੂੰ ਬਹੁਤ ਸ਼ਰਮ ਨਹੀਂ ਆਉਂਦੀਗੀ ਸ਼ਰਮ ਵਾਲੀ ਕੱਲੀ ਇਹਨੇ ਭੱਜਣ ਜਾਣ ਦਾ ਸ਼ੁਰੂ ਤੋਂ ਇਹ ਭੱਜਣ ਜਾਂਦਾ ਮੈਨੂੰ ਐਂ ਦੱਸ ਵੀ ਤੇਰਾ ਪਿਓ ਨਹੀਂ ਸੀ ਰਲਿਆ ਕਿ ਤੇਰਾ ਦਾਦਾ ਨਹੀਂ ਸੀ ਰਲਿਆ ਤੂੰ ਮੈਨੂੰ ਐ ਆਂਦਾ ਹੁੰਦਾ ਸੀ ਨਵੇਂ-ਨਵੇਂ ਆਪਾਂ ਵਿਆਹੇ ਸੀ ਮੈਂ ਨਹੀਂ ਜੱਟਾਂ ਦੇ ਰਲਣਾਗਾ ਮੈਂ ਨਹੀਂ ਜੱਟਾਂ ਦੇ ਰਲਣਾ ਤੇ ਅੱਜ ਲਿਆ ਕਾ ਮੰਡੀ ਚੋਂ ਫੜਖ ਇਓਂ ਦੱਸ ਵੀ ਜੱਟਾਂ ਨੇ ਅੱਜ ਤੱਕ ਬਾਣੀਆਂ ਤੋਂ ਲੈ ਕੇ ਆਪਦਾ ਸਰਦਾ ਸਾਰੇ ਆ ਠੀਕ ਆ ਤੇ ਆਪਣੇ ਕੋਲੇ ਕੀ ਹੁੰਦੇ ਸੀ ਜ਼ਿੰਮੇਦਾਰ ਹੁੰਦੇ ਸੀ 6 ਮਹੀਨਿਆਂ ਦਾ ਪੈਸਾ ਪਹਿਲਾਂ ਫੜ ਲਏਦੇ ਸੀ ਗਰਜ ਕੱਢਣ ਵਾਸਤੇ ਆ ਗਰਜੇ ਕੱਢ ਕੱਢ ਕੇ ਘਰਵਾਰ ਆਪਣੇ ਵੱਡਿਆਂ ਨੇ ਬਣਾਏ ਵੀ ਆ ਬੱਸ ਕਰ ਮਮੀ ਪਾਪਾ ਬੱਸ ਨਹੀਂ ਕਰ ਪੁੱਤ ਇਹਨੇ ਬਹੁਤ ਦੁਖੀ ਕੀਤਾ ਇਹ ਮੰਦਿਰ ਮਤ ਉਦੋਂ ਬਣਿਆ ਸੀਗਾ ਕਿ ਰਾਈ ਕਿਤੋਂ ਦਰਖਤਾਂ ਤੋਂ ਤੋੜ ਲਿਆ ਵੇ ਫਿਰ ਉਹੀ ਗੱਲ ਉਦੋਂ ਤੇ ਮੰਦਿਰ ਖਾਨੇ ਨਾਲ ਰਲ ਕੇ ਕਹਿੰਦਾ ਸੀ ਮੈਂ ਤਾਂ ਜੱਟਾਂ ਦੀ ਸੀਰੀ ਸਾਂਝੀ ਨਹੀਂ ਰਲਣਾ ਤੇ ਹੁਣ ਕਿਹੜਾ ਹੈ ਡੀਸੀ ਲੱਗ ਗਿਆ ਆਪਦੇ ਘਰੇ ਕਲੇਸ਼ ਥੋੜੀ ਪਾਈਦਾ ਹੁੰਦਾ ਐ ਨਹੀਂ ਹੱਲ ਹੋਣਗੇ ਇਹ ਗਰਜ ਜਿਹੜਾ ਨਾ ਜੱਟ ਭਾਈ ਚਾਰਾ ਕੱਢਦੇ ਹੁੰਦੇ ਸੀ ਆਪਣੀਆਂ ਪਹਿਲਾਂ ਆ ਗਈ ਸਮਝ ਮਾਦਾ ਨੂੰ ਹੋਣੀ ਵੀ ਕਹਿੰਨੀ ਹਾਲ ਹੁੰਦਾ ਠੀਕ ਜਦੋਂ ਕੋਈ ਆਪਣੇ ਆਪਣੇ ਭਾਈਚਾਰੇ ਚੋਂ ਕਿਸੇ ਨੇ ਵਿਆਹ ਸ਼ਾਦੀ ਹੋਣਾ ਜਾਂ ਕਿਸੇ ਦੀ ਛੱਤ ਆੜਦੀ ਹੁੰਦੀ ਸੀ ਨਾ ਤੇ ਜੱਟਾਂ ਤੋਂ ਫੜ ਕੇ ਪੈਸਾ ਲੈ ਜਾਂਦੇ ਹੁੰਦੇ ਸੀ ਉਹ ਵੀ ਵੱਡੇ ਆਪਣੇ ਕੰਮ ਧੰਦਾ ਕਰਦੇ ਸੀ ਤਾਂ ਕਰਕੇ ਆ ਬੈਠਾ ਹੁਣ ਚੁੱਪ ਕਰਕੇ ਸਮਝ ਨਹੀਂ ਆਉਂਦੀ ਮੈਂ ਪਾਸ ਸੰਸਨਮਨੀ ਤੈਨੂੰ ਕਿਹੜਾ ਘਰੋਂ ਲਿਆਂਦੀ ਸੀ ਬਾਣੀਆਂ ਤੋਂ ਲੈਂਦੀ ਸੀ ਉਹ ਵੀ ਤੇ ਉਹੀ ਤਾਂ ਤੈਨੂੰ ਮੈਂ ਕਹੀ ਜਾਨੀ ਵੀ ਉਹ ਕਿਹੜਾ ਬਾਣੀਆਂ ਦੇ ਜਾਨੋਂ ਹਟ ਗਏ ਤੁਸੀਂ ਜੀ ਹਟ ਗਏ ਨਾ ਜ਼ਿੰਮੇਦਾਰਾਂ ਦੇ ਤੁਸੀਂ ਸਰਦਾਰੀ ਚ ਪੈਰ ਤਾਂ ਲੱਗ ਪੇ ਠੀਕ ਹੈ ਯਾਰ ਤੁਹਾਨੂੰ ਤਾਂ ਐ ਹੋ ਗਿਆ ਵੀ ਸਾਨੂੰ ਕਿਤੇ ਸੀਰੀ ਸਾਂਝੀ ਰਲਣਾ ਨਾ ਪੈ ਜਾਏ ਸਾਡੇ ਕਿਤੇ ਲੱਤ ਬਾਹ ਨਾ ਹਿੱਲ ਜੇ ਕੰਮ ਨਹੀਂ ਕਰ ਜਾ ਮੇਰੇ ਅੱਗੇ ਦਿਮਾਗ ਚੱਕੇ ਪੈ ਚੁੱਕੇ ਹਾਂ ਕਿਉਂ ਕੋਈ ਨਾ ਕੋਈ ਤਾਂ ਹੱਲ ਕਰੂੰਗਾ ਮੈਂ ਟੌਂਕੀ ਜੰਨੀ ਐਵੇਂ ਕਰੇਗਾ ਤੂੰ ਹੱਲ ਹੱਲ ਤਾਂ 15 ਦਿਨ ਹੋ ਗਏ ਤਨ ਅੱਗੇ ਤੱਕੇ ਖਾਂਦੇ ਨੂੰ ਹਾਲਤ ਆਇਆ ਕਰ ਹੀ ਖੜਾ ਤੂੰ ਮੈਨੂੰ ਦੱਸੂਂ ਜਾਂਦੇ ਆ ਕੰਮ ਤੇਰੇ ਸ਼ੁਰੂ ਕਰ ਪਕਾਈ ਨਾ ਮਾਰ ਗੱਡੀ ਦਾ ਖੜਕਾ ਹੋਇਆ ਬਾਹਰ ਕੋਈ ਤੂੰ ਗੱਡੀ ਨੂੰ ਕਿਹੜਾ ਤੇਰੇ ਘਰੇ ਡੀਸੀ ਨਹੀਂ ਆਉਣਾ ਵੀ ਡੀਸੀ ਤੇਰੇ ਘਰੇ ਲਾਜੂਗਾ ਟਰੱਕ ਬਕਵਾਸ ਨਾ ਹਾਰ ਕੋਈ ਆਇਆ ਚੁੱਪ ਸਾਈਕਲ ਤੇ ਤਾਂ ਤੇਰੇ ਕੋਲੇ ਕੋਈ ਪਹੁੰਚਦਾ ਨਹੀਂਗਾ ਮੰਮੀ ਹਾਂ ਤੂੰ ਘਰ ਜਾ ਆਉਣਾ ਗੱਡੀ ਦੇ ਇਹਦੇ ਘਰੇ sire ਹਾਂਜੀ ਭਾਈ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਕਿਵੇਂ ਆਂ ਜਪੋ ਤਾ ਅੱਠ ਕੇ ਅੰਦਰ ਜਾ ਯਾਪ ਰੋਕੇਟ ਹੈ ਪੁੱਤ ਹਾਂ ਹਾਂ ਕੀ ਹੋ ਗਿਆ ਨਹੀਂ ਨਹੀਂ ਵੈਸੇ ਨੇ ਹੈ ਬਸ ਉਹ ਮਨ ਦੁਖੀ ਹੋਇਆ ਪਿਆ ਬੈਠੋ ਬਾਈ ਮੈਂ ਲਿਆਣ ਲੱਗਿਆ ਆ ਕੁਰਸੀ ਲੈ ਕੇ ਬਸ ਕੋਈ ਨਹੀਂ ਮੈਂ ਜਾਣਾ ਹੀ ਹੈ ਡਿਊਟੀ ਲੇਟ ਹੀ ਸੀਗਾ ਮੈਂ ਬੈਠੋ ਬਾਈ ਆ ਜਾ ਸੀਰੇ ਬੈਜਾ ਸਰ ਨੂੰ ਕੀ ਗੱਲ ਹੋਈ ਆ ਚਾਹ ਪਾਣੀ ਦੱਸ ਬੰਦਾ ਬਾਈ ਨਹੀਂ ਕੁਛ ਨਹੀਂ ਕੁੜੀਆ ਕੋਈ ਜਾਂਦੀ ਆ ਇੱਧਰ ਨੂੰ ਬੁੜੀਆ ਕਿ ਰਹੀ ਜਾਂਦੀ ਪੁੱਛ ਨਾ ਵੇ ਬਾਈ ਸਾਡਾ ਤਾਂ ਨਾ ਬਾਹਲਾ ਖਾਨ ਤਾਂ ਕੁਸਤਾ ਰੱਬ ਨੇ ਹਾਂ ਤਲੇ ਤੇ ਕੁਸ ਇਨੇ ਮਰਤਾਂਤ ਲਿਆ ਵੀ ਆ ਕੀ ਗੱਲ ਹੋਗੀ ਮੈਂ ਕੀ ਅੰਤ ਲਿਆ ਤੇਰਾ ਗੱਲ ਕੀ ਹੋਗੀ ਕੁੜੀ ਦਾ ਵਿਆਹ ਬੱਦਾ ਸੀਗਾ ਹਾਂ ਤੇ 10 ਦਿਨ ਰਹਿ ਗਏ ਪਹਿਲਾਂ ਮੁੰਡਾ ਕਰਦਾ ਸੀ ਦਿਹਾੜੀਆਂ ਦੱਪੇ ਉਹ ਜਿਹਦੇ ਨਾਲ ਕੁੜੀ ਦਾ ਇਹ ਰਿਸ਼ਤਾ ਕੀਤਾ ਸੀ ਹਾਂ ਸਾਲ ਹੋ ਗਿਆ ਮੰਗੀ ਨੂੰ ਹਾਂ ਤੇ ਹੁਣ ਅਸੀਂ ਵਿਆਹ ਬੰਨਤਾ ਤੇ ਹੁਣ ਉਹ ਮੁੰਡਾ ਪਟਵਾਰੀ ਨਾਲ ਲੱਗ ਗਿਆ ਪਟਵਾਰੀ ਦੇ ਨਾਲ ਲੱਗ ਗਿਆ ਕਿ ਪਟਵਾਰੀ ਲੱਗ ਗਿਆ ਮੁੰਡਾ ਨਹੀਂ ਪਟਵਾਰੀ ਦੇ ਨਾਲ ਲੱਗ ਗਿਆ अच्छा ਜਿਹੜਾ ਮੂਰੇ ਕਾਗਜ਼ ਪੱਤਰ ਰੇਖਾ ਹਾਂਜੀ ਹਾਂਜੀ ਅਚੰਛੀ ਆਈ ਸੰਲੋ ਤੇ ਹੁਣ ਉਹ ਕੁੜੀ ਦਾ ਜਿਹੜਾ ਸਹਰਾ ਹੈ ਉਹ ਡੰਡਾ ੜਾਈ ਬੈਠਾ ਕਹਿੰਦਾ ਪਹਿਲਾਂ ਤਾਂ ਉਦੋਂ ਤਮੰਨਿਆ ਸੀ ਵੀ ਦਸ ਆ ਬੰਦਿਆਂ ਦੀ ਬਰਾਤ ਆਉ ਤੇ ਹੁਣ ਉਹ ਕਹਿੰਦਾ 100 ਬੰਦੇ ਦੀ ਤਾਂ ਤੁਸੀਂ ਪੈਲਸ ਵਿੱਚ ਬਰਾਤ ਚੱਲੋ ਇੱਕਦਮ ਹੀ ਕਹਿੰਦਾ ਇੱਕੇ ਦਮ ਚਾਨਕੀ ਦਸ ਤਾਂ ਦਿਨ ਵਿਆਹ ਚ ਰਹਿ ਗਿਆ ਸੀ ਤਾਂ ਉਸੇ ਹਿਸਾਬ ਨਾਲ ਪਾਸੇ-ਐਸੇ ਵਾਲਿਆਂ ਨੂੰ ਆਸਗਵਾਂਡ ਨੂੰ ਰਿਸ਼ਤੇਦਾਰਾਂ ਨੂੰ ਕਿਹਾ ਵੀ ਸਾਦਾ ਵਿਆਹ ਕਰਨਾ ਚੱਲ ਕੋਈ ਨਾ ਦਸਾ ਬੰਦਿਆਂ ਦੀ ਬਰਾਤ ਆ ਇਹ ਅਗਲਾ ਸਿਰੋਪਾੜ ਲਾਂਦਾ ਹਾਂ ਉਹਨਾਂ ਨੇ ਮੌਕੇ ਤੇ ਆ ਗੱਲ ਹੋਣਾ ਨਾ ਤਾਂ ਪੈਸੇ ਥੇਲੇ ਦਾ ਹੱਥ ਆੜਦਾ ਕਿਸੇ ਪਾਸੇ ਇਹਨੂੰ ਹਫਤਾ ਹੋ ਗਿਆ ਕੁੜੀ ਨੂੰ ਰੋਈ ਜਾਂਦੀ ਨੂੰ ਹੂੰ ਤਾਂ ਇੰਨਾ ਮਨ ਦੁਖੀ ਹੋਇਆ ਪਿਆ ਜਿੱਥੇ ਜਾ ਵੜਦਾ ਜਿੱਥੋਂ ਕਿੱਥੋਂ ਜਵਾਬ ਜਿੱਥੇ ਜਾ ਵੜਦਾ ਜਿੱਥੋਂ ਕਿੱਥੋਂ ਜਵਾਬ ਤੇ ਬਸ ਐ ਕੁੜੀ ਮੰਗੀ ਕਿੱਥੇ ਐ ਉਹ ਬਾਈ ਨਾਲ ਦੇ ਕੋਠਿਆਂ ਚ ਆ ਜਿਹੜਾ ਨਾਲ ਕੋਠੇ ਚੜ੍ਹਦੇਲੇ ਪਾਸੇ ਆ ਤਾਂ ਸਾਰੇ 25 ਦੀ ਘਰੀ ਆ ਉਹ ਹਾਂ ਬਾਈ ਉੱਥੇ ਵਿਚੋਲਾ ਵਿੱਚ ਪੈ ਗਿਆ ਤੇ ਬਸ ਕਿਹੜੇ ਘਰੇ ਕਿਹਦੇ ਮੁੰਡੇ ਨੂੰ ਉੱਥੇ ਉਹ ਬਾਈ ਸਲਖਣ ਕੇ ਜਿਹੜੇ ਅੱਛਾ ਉਸ ਲਖਣ ਮੀਨੇ ਕੇ ਬਾਈ ਦੇ ਹਾਂ ਬਾਈ ਉਹ ਹੀ ਉਹ ਫਿਰ ਉਹਦਾ ਬੰਦਾ ਚੰਗਾ ਸੀ ਯਾਰ ਬਾਈ ਐ ਹੀ ਆ ਹੁਣ ਪੈਰ ਛੱਡ ਗਿਆ ਗੱਲਬਾਤ ਪਹਿਲਾਂ ਕੀ ਹੋਈ ਸੀ ਤੁਹਾਡੇ ਵਿਆਹ ਦੀ ਕੁੜੀ ਮੰਗੀ ਕੁਛ ਨਹੀਂ ਬਾਈ ਉਹ ਤਾਂ ਕਹਿੰਦੇ ਸੀ ਬਈਆ ਦੇ ਦੋ ਲੀੜੇ ਦੇ ਕੇ ਤੋਰ ਦੋ ਕੁੜੀ ਸਾਨੂੰ ਹਾਂ ਠੀਕ ਹੈ ਅਸੀਂ 5-6 ਜਣੇ ਆਵਾਂਗੇ ਬਸ ਗੱਲ ਖਤਮ ਹਾਂ ਗਰੀਬੀ ਦਾ ਵੇ ਦੀ ਗਰੀਬੀ ਦਾ ਵੇ ਹੁਣ ਕਿਤੇ ਮੁੰਡਾ ਪਟਵਾਰੀ ਨਾਲ ਲੱਗ ਲੱਗ ਗਿਆ ਠੀਕ ਹੈ ਉਹਦੇ ਕਰਕੇ ਹੁਣ ਬਸ ਫਾਨਾ ਚੜਾਈ ਜਾਂਦਾ ਇਹ 100 ਜਣਾ ਬਰਾਤ ਦਾ 5-10 ਬੰਦਿਆਂ ਤੋਂ ਇੱਕ ਤਾਂ ਵੀ 100 100 ਬੰਦਾ ਬਰਾਤ ਦਾ ਬਾਈ ਉਹ 100 ਕਹਿ ਤਾਂ ਮਤਲਬ ਨਾਂ ਵਾਲਾ 70-80 ਦਾ ਹੋਣ ਹੋਣਗੇ ਨਾ ਬਾਈ ਅੱਛਾ ਪਹਿਲਾਂ ਘਰੇ ਹੀ ਕਰਨਾ ਸੀਗਾ ਵਾ ਹਾਂ ਜੀ ਹਾਂ ਜੀ ਅੱਛਾ ਇਹ ਬਾਈ ਉਹ ਤਾਂ ਚੱਲ ਬੰਦਾ ਅਗਲਾ ਬਰਾਤ ਦਾ ਵੀ ਕਰ ਲੈਂਦਾ ਗਾਂ ਉਹ ਤਾਂ ਕਹਿੰਦੇ ਮਾਨ ਤਾਨ ਭਾਲਦੇ ਆ ਸੋਨਾ ਪਾਉ ਆਂਦੇ ਤੇ ਸੋਨਾ 1,20,000 ਨੂੰ ਤਾਂ ਤੋਲਾ ਹੋਇਆ ਖੜਾ ਤੇ ਦੱਸ ਕਿੱਥੋਂ ਪਾਵਾਂਗੇ 2-3 ਤੋਲੇ ਮੰਗੀ ਖੜੇ ਆ ਉਹ ਅੱਛਾ ਹੁਣ ਨਾਲ ਸੋਨੇ ਦੀ ਮੰਗ ਕਰਤੀ ਹੋਰ ਨਾਲਾਂ ਦੇ ਕਿ ਛੋਟਾ ਜੋ ਕੋਈ ਪੈਲਸ ਬੁੱਕ ਕਰ ਲੋ ਤੇ ਰੋਟੀ ਪਾਣੀ ਆਖੇ ਵੀ ਸਾਨੂੰ ਪੈਲਸ ਚ ਚਾਹੀਦਾ ਸਾਡੇ ਨਾਲ ਮੁਲਾਜ਼ਮ ਆਉਣਗੇ ਯਾਰ ਤੂੰ ਮਾੜੀ ਮੋਟੀ ਤਾਂ ਉਹਦੇ ਨਾਲ ਆੜ ਕੇ ਗੱਲ ਕਰ ਵੀ ਉਹਨਾਂ ਦਾ ਮੁੰਡਾ ਤੇਰਾ ਪਟਵਾਰੀ ਦੇ ਨਾਲ ਹੀ ਲੱਗ ਗਿਆ ਮੂਰੇ ਕਲਰਕਰ ਮੁੰਛੀ ਜੋ ਲੱਗ ਗਿਆ ਦਿਨ ਦਾਸ ਰਹਿ ਗਏ ਜਵਾਬ ਦੇ ਲੈ ਗਏ ਨਹੀਂ ਸਿਰੇ ਦਿਨ ਦਾਸ ਰਹਿ ਗਏ ਬੰਦੇ ਦੀ ਕੋਈ ਜ਼ਬਾਨ ਵੀ ਹੁੰਦੀ ਉਸ ਲਖਣ ਮੈਂ ਕਰ ਲੈਣਾ ਗੱਲ ਉਹਦੇ ਨਾਲ ਉਹ ਕਿਹੜਾ ਜਾਣਦਾ ਨਹੀਂਗਾ ਦੇਖ ਲੋ ਬਾਈ ਕਿਤੇ ਹੋਰ ਨਾ ਸਿਆਪਾ ਬਈ ਨਹੀਂ ਸਿਆਪਾ ਕਹਦਾ ਪੈ ਜੂਗਾ ਤੂੰ ਮੈਨੂੰ ਐਂ ਦੱਸਣਾ ਵੀ ਬੰਦੇ ਦੀ ਆਪ ਨਾ ਨਾ ਦੇ ਦੇ ਪਰ ਗਲਤ ਆ ਇਹ ਗਲਤ ਆ ਕਾਰਡ ਕੋਡ ਚਪੇ ਤਾਂ ਨਹੀਂ ਹਜੇ ਨਹੀਂ ਨਹੀਂ ਜੀ ਕਾਰਡ ਤਾਂ ਵੰਡਦੇ ਜੀ ਵੰਡਦੇ ਐਡੇ ਤੱਤੇ ਯਾਰ ਅੱਜ ਕੱਲ ਲੋਕ 2 ਦਿਨ ਪਹਿਲਾਂ ਕਾਰਡ ਵੰਡਦੇ ਮਹੀਨਾ ਪਹਿਲਾਂ ਕਾਰਡ ਵੰਡੀ ਬੇਟਾ ਹੋਰ ਬਾਈ ਹੁਣ ਕੋਈ ਇੰਤਜ਼ਾਮ ਕੀ ਆ ਪੈਸਿਆਂ ਦਾ ਕੋਈ ਬਾਈ ਕੋਈ ਕੋਈ ਨਹੀਂ ਹੱਲ ਕੋਈ ਨਹੀਂ ਹੋਇਆ ਹੱਲ ਤੇ ਫਿਰ ਤੂੰ ਇੱਕ ਗੱਲ ਦੱਸ ਯਾਰ ਸਾਡੇ ਬਾਬੇ ਹੋਰਾਂ ਤੇਰੇ ਬਾਬੇ ਹੋਰੇ ਲੱਗੇ ਰਹੇ ਤੇਰੇ ਪਿਓ ਨੇ ਆ ਤੇਰੇ ਵਿਆਹ ਤੋਂ ਪਹਿਲਾਂ ਜਿਹੜਾ ਸੀਗਾ ਉਦੋਂ ਕਹਤਾ ਮੁੰਡਿਆਂ ਦੇ ਵੀ ਨਹੀਂ ਜਟਣਾ ਕੰਮ ਗੁੱਸਾ ਨਾ ਕਰੀ ਨਹੀਂ ਜਟਾਣਾ ਕਰਨਾ ਠੀਕ ਹੈ ਉਦੋਂ ਬਾਅਦ ਤੁਸੀਂ ਇਹ ਕੰਮ ਛੱਡਤਾ ਹਨਾ ਅਸੀਂ ਤਾਂ ਮੰਡੀ 'ਚ ਕਰ ਲਾਂਗੇ ਅਸੀਂ ਤਾਂ ਉੱਥੇ ਲੇਬਰ ਮਾਰਕੀਟ ਦਿਹਾੜੀ ਬਥੇਰੀ ਮਿਲਦੀ ਐ ਪਰ ਅਸੀਂ ਮਰੇ ਤਾਂ ਨਹੀਂ ਯਾਰ ਤੂੰ ਇਹ ਦੱਸ ਜੋ ਤੇਰਾ ਬਾਪੂ ਸਾਡੇ ਜਾਂਦਾ ਹੁੰਦਾ ਸੀਗਾ ਆਪਾਂ ਨਿੱਕੇ ਨੇ ਕਿਉਂ ਦੇ ਇਕੱਠੇ ਖੇਡਿਆ ਕਿ ਨਹੀਂ ਖੇਡਿਆ ਹਾਂਜੀ ਹਾਂਜੀ ਬਾਈ ਤੇ ਫਿਰ ਤੈਨੂੰ ਕੀ ਲਾ ਦੇਵਾਂ ਉਹ ਸਾਂਝਾ ਖਤਮ ਹੋ ਗਿਆ ਜੇ ਮੈਂ ਆ ਵਰਤੀ ਪੈ ਗਈ ਮੇਰੇ ਤੇ ਉਹ ਚੀਜ਼ਾਂ ਬਦਲ ਗਈਆਂ 20 ਸਾਲਾਂ ਦੇ ਵਿੱਚ ਤੈਨੂੰ ਲੱਗਦਾ ਤੂੰ ਮੇਰੇ ਕੋਲ ਤਾਂ ਆਉਂਦਾ ਇੱਕ ਰੀ ਮੈਨੂੰ ਸਾਰਾ ਪਤਾ ਲੱਗਾ ਤੇਰੀ ਭਝਾਈ ਕੋਲੋਂ ਉਹਨੇ ਮੈਨੂੰ ਦੱਸਿਆ ਵੀ ਇਹ ਕਿ ਵਿਚਾਰਾ ੱਟਕੇ ਖਾਂਦਾ ਫਿਰਦਾ ਥਾਂ ਥਾਂ ਦੀ ਕੁੜੀ ਦਾ ਖੜੇ ਪ ਅਕੇ ਪਤਾ ਨਹੀਂ ਕੀ ਚੱਕਰ ਬਣ ਗਿਆ ਫਿਰ ਮੈਨੂੰ ਪਤਾ ਲੱਗਾ ਉਹ ਬਾਹਰ ਕੋਠੀ ਵਾਲਿਆਂ ਦੀ ਵੀ ਗਿਆ ਤੂੰ ਕੱਲ ਉਹਨਾਂ ਦੇ ਗਿਆ ਸੀ ਅੱਜ ਹੀ ਵੀ ਹੋ ਕੇ ਆਇਆ ਹੁਣ ਹਾਂ ਹੁਣੇ ਆਇਆ ਜਵਾਬ ਦਿੱਤਾ ਉਹਨਾਂ ਨੇ ਅਕਾਲਾਂ ਦੇ ਬਿਠਾਈ ਰੱਖਿਆ ਅੱਧੀ ਦਿਹਾੜੀ ਤੈਨੂੰ ਹਾਂਜੀ ਹਾਂਜੀ ਤੋ ਹੁਣ ਵੀ 2 ਘੰਟੇ ਬਹਿ ਕੇ ਆਇਆ ਉੱਥੇ ਠੋਕ ਕੇ ਜਵਾਬ ਦੇਤਾ ਵੀ ਜਦੋਂ ਫਿਰ ਅਗਲੇ ਨੂੰ ਹਨਾ ਅਗਲੇ ਦਾ ਤਾਂ ਪਲ-ਪਲ ਬਾਈ ਸਾਈ ਹੈ ਤੇ ਵੇਖ ਲੈ ਵੀ ਹੱਥ ਨੂੰ ਹੱਥ ਖਾਂਦਾ ਚਰਨੋ ਜਿਹੜੀ ਗੱਲ ਆ ਅਸਲ ਵਿੱਚ ਠੀਕ ਹੈ ਉਹ ਅਸਲ ਉਹੀ ਹੈ ਵੀ ਉਹ ਕਹਿੰਦੇ ਵੀ ਜਦੋਂ ਸਾਡੇ ਆ ਕੇ ਕਰ ਲਾ ਮੂਰੇ 100 ਕਿਲੋ ਅੱਗ ਲੱਗਦੀ ਉਹਨਾਂ ਨੇ ਦੱਸ ਔਖਾ ਸੀ 1 ਲੱਖ 2 ਲੱਖ ਰੁਪਏ ਦੇਣਾ ਪਰ ਸਾਂਝਾ ਨਾ ਜਿਹੜੀਆਂ ਸੀਗੀਆਂ ਆਪਾਂ ਈਗੋ ਦੇ ਵਿੱਚ ਹੀ ਖਤਮ ਕਰ ਗਏ ਭਾਈ ਇਹ ਵੀ ਗਲਤੀ ਆ ਉਹਨਾਂ ਦੇ ਮੁੰਡਿਆਂ ਨੇ ਕਿਹਾ ਸੀ ਵੀ ਭਾਈ ਤੂੰ ਨਾਲ ਵੀ ਸਾਡੇ ਵੀ ਪੈਲੀ ਜਾਦਾ ਸੰਭਲਾ ਤੇ ਇਹ ਬੰਦਾ ਮਨੇ ਹੋ ਕੀਤਾ ਇਹ ਤਾਂ ਕਹਿੰਦੇ ਸੀ ਮੈਂ ਮੰਡੀ 'ਚ ਲੱਗਿਆ ਕਰਨ ਦੇ ਸਾਲ ਦੋ ਸਾਲ ਲਾ ਦਿੰਦਾ ਤੇ ਕਿੱਡੀ ਕੁ ਵੱਡੀ ਗੱਲ ਆ ਪੜਤ ਬਣ ਜਾਂਦੀ ਏ ਇਹ ਤਾਂ ਗੱਲ ਨਾ ਭਰਜਾਈ ਅਸੀਂ ਘਰੇ ਕਰਦੇ ਹੁੰਨੇ ਆ ਵੀ ਜਿਹੜਾ ਕੰਮ ਪਿਓ ਦਾਦੇ ਕਰਦੇ ਸੀ ਬੇਸ਼ੱਕ ਸਾਡੇ ਅਸੀਂ ਹੁਣ ਦੱਸੋ ਅਸੀਂ ਬਾਣੀਆਂ ਦੇ ਆੜਤੀਆਂ ਤੇ ਜਾਣੋ ਹਟ ਗਏ ਕਿਤੇ ਜੇ ਆਖੀਏ ਬਾਣੀਆਂ ਦੇ ਮੈ ਨਹੀਂ ਜਾ ਕੇ ਪੈਂਦਾ ਮੈ ਨਹੀਂ 6 ਮਹੀਨੇ ਫਸਲ ਤਾਂ ਪਲਦੀ ਆ ਨਾ ਉੱਥੋਂ ਪਲਦੀ ਆ ਤੇ ਸਾਰਾ ਸਿਸਟਮ ਚੱਲੀ ਜਾਂਦਾ ਸੀ ਨਾ ਅਸੀਂ ਉਧਰੋਂ ਲੈ ਲੇ ਤੁਸੀਂ ਇਧਰੋਂ ਵਾਲੇ ਬਾਣੀਆਂ ਨੇ ਫਸਲ ਚੋਂ ਕੱਟ ਲੈ ਸਾਰਾ ਦਾ ਸਰਕਲ ਚੱਲਦਾ ਸੀ ਨਾ ਸਾਂਝਾ ਦਾ ਖਤਮ ਹੀ ਇੱਕੋ ਚ ਕੀਤੀਆਂ ਨਾ ਮੈਂ ਜੱਟਾਂ ਦੇ ਨਹੀਂ ਕਰਨਾ ਸਾਡੇ ਵਾਲੇ ਬਥੇਰੇ ਵਿਗੜੇ ਵਿੱਚ ਮਢੀਰਖਾਨਾ ਨਮਾ ਅ ਤੇ ਉਥੋਂ ਖਤਮ ਹੋ ਗਿਆ ਸੀ ਆਪਾਂ ਤੇ ਔਖਾ ਹਰੇਕ ਬੰਦਾ ਔਖਾ ਨਾ ਠੀਕ ਹੈ ਤੂੰ ਮੈਨੂੰ ਇੱਕ ਵਾਰੀ ਤਾਂ ਦੱਸਦਾ ਯਾਰ ਤੈਨੂੰ ਐ ਲੱਗਿਆ ਵੀ ਮੈਂ ਤੇਰਾ ਕੁਝ ਨਹੀਂ ਲੱਗਦਾ ਕਰ ਨਹੀਂ ਜੀ ਨਹੀਂ ਜਿਹੜੀ ਪਿਛਲੀ 40 50 ਸਾਲਾਂ ਦੀ ਸਾਂਝ ਸੀ ਬਾਬੇ ਦਾਦਿਆਂ ਦੀ ਪੋਤਾ ਦਾਦਿਆਂ ਦੀ ਆਪਣੀ ਤੈਨੂੰ ਕੀ ਲੱਗਿਆ ਉਹੀ ਆ ਉਹ ਜੇ ਨਿੱਕੇ ਹੁੰਦੇ ਇਕੱਠੇ ਖੇਡੇ ਆ ਜੇ ਤੂੰ ਪ੍ਰਮਾਤਮਾ ਦੇ ਰੰਗ ਐ sire ਜੇ ਤੂੰ ਇੱਥੇ ਬੈਠਾ ਐ ਮੈਂ ਭਰਤੀ ਹੋਇਆ ਨਾ ਸਭ ਕੁਝ ਦਿੱਤਾ ਮਾਲਕ ਨੂੰ ਘਰੇ ਵੀ ਸਭ ਕੁਝ ਐ ਤੂੰ ਇੱਕ ਵਾਰੀ ਤਾਂ ਆਉਂਦਾ ਯਾਰ ਬਾਈ ਜੀ ਬਾਈ ਜੀ ਥੋੜੀ ਭੁਜਾਈ ਕਹਿੰਦੀ ਸੀ ਤਰਮ ਸਿੰਘ ਬਾਈ ਕੇ ਜਾਵੜਾ ਕਿ ਤੈਨੂੰ ਜਵਾਬ ਨਹੀਂ ਮਿਲਣਾ ਮੈਂ ਇਹਨੂੰ ਰਾਤ ਵੀ ਕਿਹਾ ਸੀ ਮੈਂ ਕਿ ਉਹ ਉਧਰ ਜਾਵੜਾ ਮੈਂ ਕਿਹਾ ਵੀ ਉਹ ਜਵਾਬ ਨਹੀਂ ਦਿੰਦੇਗੀ ਮੈਨੂੰ ਤਾਂ ਸ਼ਰਮ ਦੇ ਮਾਰੇ ਬਾਈ ਮੈਂ ਕਿਹਾ 20 ਸਾਲ ਹੋ ਗਏ ਛੱਡੇ ਨੂੰ ਕੰਮ ਨੂੰ ਸ਼ਰਮ ਦੇ ਮਾਰੇ ਨਹੀਂ ਆਇਆ ਕਿ ਕਿਹੜੀ ਮੂੰਹ ਨਾ ਹੁੰਦਾ ਨਹੀਂ ਸ਼ਰਮ ਦੇ ਨਾਲ ਜਿਹੜੀਆਂ ਪਿਛਲੀਆਂ ਸਾਂਝਾਂ ਇੰਨੀਆਂ ਬਾਬੇ ਦਾਦਿਆਂ ਦੀਆਂ ਜੁੜੀਆਂ ਉਹ ਖਤਮ ਹੋ ਗਈਆਂ ਫਿਰ ਆਪਣੀਆਂ ਕਿਤੇ ਨਹੀਂ ਬਈ ਆਪ ਨੂੰ ਸ਼ਰਮ ਆਉਂਦੀ ਸੀ ਮੈਂ ਕਿਹਾ ਕਿਹੜੇ ਮੂੰਹ ਨਾ ਜਾਵਾਂ ਇਹ ਤਾਂ ਆਂਦੀ ਸੀ ਤੇਰੀ ਪਰਜਾਈ ਤੱਕ ਕਿ ਤੂੰ ਜਾਵੜਾ ਉਹਨਾਂ ਨੇ ਜਵਾਬ ਨਹੀਂ ਦੇਣਾ ਤੂੰ ਜਾ ਤੂੰ ਐ ਕਰਿਆ ਕਰੀ ਮੈਨੂੰ ਨੰਬਰ ਦੇ ਉਹਦਾ ਨੰਬਰ ਦੇ ਦਿੰਦਾ ਜੀ ਬਈ ਆ ਬਾਈ ਗੱਲ ਨਾ ਜ਼ਿਆਦਾ ਵਿਗੜ ਜਾਵੇ। ਉਹ ਨਹੀਂ ਵਿਗੜਦੀ ਚਰਨੋਂ ਮੈਂ ਕਦੇ ਵਾਸਤੇ ਬੈਠਾ। ਐਵੇਂ ਕਿਵੇਂ ਗੱਲ ਵਿਗੜ ਚੂਗੀ? ਅੱਛਾ ਮੈਂ ਲਾਉਣ ਲੱਗਿਆ ਫੋਨ ਇਹਨਾਂ ਨੂੰ ਰਿਕਾਰਡ ਬਣੋ। ਠੀਕ ਹੈ। ਤੇ ਇਹਦੇ ਨਾਲ ਕਰੀ ਐ ਗੱਲ ਕਰੀ ਉਹਨੂੰ ਕਿ ਮੇਰਾ ਰੀਚਾਰਜ ਖਤਮ ਸੀਗਾ ਤੇ ਤਾਂ ਮੁੰਡਾ ਬੈਠਾ ਕੋਲੇ ਉਹਦੇ ਨੰਬਰ ਤੋਂ ਰਿਕਾਰਡਿੰਗ ਤੇ ਲਾਉਣ ਲੱਗਿਆ ਮੈਂ ਠੀਕ ਹੈ। ਠੀਕ ਹੈ। ਇਹਦੀ ਤਾਂ ਚਕਾਉਣਿਆ ਛਾਲ ਆਪਾਂ। ਹਲੋ ਸਸ਼ਕਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਕੌਣ ਗੱਲ ਕਰ ਰਹੇ ਹੋ ਜੀ? ਬਾਈ ਜੀ ਸੀਰਾ ਬੋਲਦਾ ਸੀ ਜੀ। ਉਹ ਜਖੀਰ ਕੀ ਹਾਲ ਨੇ ਜੀ ਆ ਕਿਲਾ ਨੰਬਰ ਆ। ਮੇਰੇ ਪੈਸੇ ਹੈ ਨਹੀਂ ਸੀ ਫੋਨ 'ਤੇ ਤੇ ਆਪਣਾ ਮੁੰਡਾ ਗਵਾਂਢੀ ਸੀਦੇ ਨੰਬਰ ਤੋਂ ਕੀਤਾ ਸੀ ਬਾਈ। ਮਾਸ਼ੱਲਾ ਵੀ ਚਾਰਜ ਮੈਂ ਕਰਾ ਦਿਆਂ। ਨਹੀਂ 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 ਬਾਈ ਬਸ ਜੀ। ਬਾਈ ਇੱਕ ਬੇਨਤੀ ਕਰਨੀ ਸੀ ਤੁਹਾਨੂੰ। ਕਿਉਂ ਕੀ ਗੱਲ ਹੋ ਗਈ? ਉਹ ਬਾਈ ਜਿਹੜਾ ਤੇ ਕੰਮ ਕੋ ਹੱਲ ਨਹੀਂ ਹੋ ਰਿਹਾ। ਹਾਂ। ਨਹੀਂ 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 ਤੱਕ ਸੀ ਇਹ ਇਦਾਂ ਨਹੀਂ ਬਾਈ ਕਰਾ ਲਓ ਬੰਨ ਨਹੀਂ ਦੇਖ ਮੈਂ ਪਹਿਲਾਂ ਵੀ ਤੈਨੂੰ ਕਿਹਾ ਸੀ ਤੇ ਹੁਣ ਵੀ ਕਹਿਣਾ ਸੌ ਹੱਥ ਰਸਤਾ ਸਿਰੇ ਦੇ ਗੰਡ ਮੈਂ ਜਿਹੜੀ ਗੱਲ ਕਹਿ ਤੀ ਇਹ ਗੱਲ ਤੈਨੂੰ ਭਗਾਉਣੀ ਪੈਣੀ ਆ ਸਮਝ ਗਿਆ ਪਹਿਲਾਂ ਮੁੰਡਾ ਨਹੀਂ ਲੱਗਿਆ ਸੀ ਚਲ ਠੀਕ ਆ ਹੁਣ ਮੁੰਡਾ ਮੁਲਾਜ਼ਮ ਲੱਗ ਗਿਆ ਬਾਈ ਹੁਣ ਉਹਦੇ ਨਾਲ ਬੰਦੇ ਵੀ ਆਉਣਗੇ ਮੁਲਾਜ਼ਮ ਵੀ ਤੋ ਤੋ ਆਪਸਿਆਂ ਦੇਖੇ ਜਵਾਕਾਂ ਦੀ ਗੱਲ ਤਾਂ ਹੈ ਨਹੀਂ ਕੋਈ ਇਹ ਮੁਲਾਜ਼ਮਾ ਮੁਲਾਜ਼ਮ ਦੇ ਨਾਲ ਮੁਲਾਜ਼ਮਾ ਨਹੀਂ ਆਉਣਾ ਬਾਈ ਜੀ ਉਹ ਬਾਈ ਜੀ ਤੁਸੀਂ ਇੱਕੋ ਦਾਮ ਦੱਸਿਆ ਨਾ ਜੇ ਪਹਿਲਾਂ ਹੁੰਦਾ ਤਾਂ ਹੋ ਜਾਂਦਾ ਕੋਈ ਹੱਲ ਹੁਣ 10 ਦਿਨ ਪਹਿਲਾਂ ਕਿਵੇਂ ਹੱਲ ਹੋ ਜਾਊਗਾ ਨਹੀਂ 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 ਇਹ ਗੱਲ ਨਹੀਂ ਬਣਦੀ 10 ਦਿਨ ਹੁਣ 10 ਦਿਨ ਬਲੇਰੇ ਹੁੰਦੇ ਆ ਬਾਈ ਕਰਨ ਵਾਲੇ ਤਾਂ ਆਪ ਦੋ ਦਿਨਾਂ ਚ ਪੈਰ ਤੇ ਹੱਥ ਤੇ ਸਰੋ ਜਮਾ ਦਿੰਦੇ ਆ ਕੀ ਗੱਲਾਂ ਕਰਦਾ ਤੂੰ ਯਾਰ ਬਾਈ ਜੀ ਉਦੋਂ ਤੁਸੀਂ ਮੈਨੂੰ ਕਿਹਾ ਸੀ ਨਾ ਕਿ 8-10 ਜਣੇ ਹੋਣਗੇ ਤੇ ਹੁਣ ਤੁਸੀਂ ਇੱਕੋ ਦਾਮ ਹੀ ਕਹਤਾ ਜੀ ਕਿ 100 ਬੰਦਾ ਹੋ ਜਾਊਗਾ ਨਾਲੇ ਪੈਲਸ ਦਾ ਕਹਤਾ ਜੀ ਨਹੀਂ ਨਹੀਂ ਬਾਈ ਉਹ ਤਾਂ ਇਹ ਅਰੇਂਜਮੈਂਟ ਕਰਨਾ ਹੀ ਪੈਣਾ ਨਾ ਹੁਣ ਮੁੰਡਾ ਪਟਵਾਰੀ ਨਾਲ ਲੱਗਿਆਗਾ 30-40000 ਰੁਪਇਆ ਵਧੀਆ ਕਮ ਉੱਬਈ ਫਿਰ ਹੁਣ ਤੁਸੀਂ ਇੱਕੋ ਦਾਮ ਹੀ ਹੋ ਗਿਆ ਨਾ 10 ਦਿਨਾਂ ਚ ਹੱਲ ਦਾ ਬਹੁਤਾ ਔਖਾ ਨਾ ਕਰਨਾ ਬਾਈ ਨਹੀਂ ਨਹੀਂ ਜਰਸੀਰ ਸਾਹਿਬ ਕੋਈ ਭੱਟੀ ਗੱਲ ਨਹੀਂ ਤੇ ਕਰਨਾ ਕਰਨਾ ਪੈਣਾ ਤੈਨੂੰ ਹੱਲ ਛੋਟਾ ਜ ਮੈਂ ਤਾਂ ਬਾਹਲਾ ਉਹ ਵੀ ਨਹੀਂ ਕਿਹਾ ਮੇਰੇ ਸਾਡ ਡਿਮਾਂਡ ਭੱਟੀ ਪੈਲਸ ਦੀ ਸੀ ਮੈਂ ਤੁਹਾਨੂੰ ਫੇਰ ਵੀ ਕਿਹਾ ਵੀ ਤੂੰ ਚੱਲ ਛੋਟਾ ਜਿਹਾ ਪ੍ਰੋਗਰਾਮ ਕਰ ਲੈ ਮੁੰਡੇ ਦਾ ਮਾਣ ਤਾਣ ਕਰਨਾ ਮੇਰਾ ਮਾਣ ਤਾਣ ਕਰਨਾ ਬਾਹ ਹੋਰ ਕੀ ਆ ਮੈਂ ਤਾਂ ਬਹੁਤਾ ਕਹਿਣੀ ਜਿੰਨਾ ਬਣਦਾ ਸੀ ਵੀਰਾ ਆ ਪਰ ਰਿਸ਼ਤੇਦਾਰੀ ਨਿਵਾਉਣ ਵਾਲੀ ਗੱਲ ਕਰਦਾ ਹੁਣ ਮੈਂ ਉਹ ਨਹੀਂ ਆਪਾਂ ਕੇ ਰਿਸ਼ਤੇਦਾਰੀ ਨਿਵਾਉਣੀ ਨਹੀਂ ਅਕੇ ਜੇ ਤੈਨੂੰ ਲੱਗਦਾ ਨਹੀਂ ਸਾਬ ਮੈਨੂੰ ਹੁਣੇ ਜਵਾਬ ਦੇ ਦੇ ਮੈਂ ਬਰਾਤ ਹੀ ਨਹੀਂ ਲੈ ਕੇ ਆਉਂਦਾ ਯਾਰ ਹੋਰ ਦੱਸ ਬਈ ਬਾਈ ਐ ਮੈਂ ਕਾਰ ਟਵੰਡੀ ਬੈਠਾ ਹਾਂ ਗੱਲ ਤਾਂ ਨਾ ਕਾਰ ਟਵੰਡੀ ਬੰਡੀ ਬੈਠਾ ਤਾਂ ਬਾਈ ਇਹ ਰੇਂਜਮੈਂਟ ਕਰ ਫਿਰ ਮੈਂ ਨਹੀਂ ਨਾ ਕਰ ਸਕਦਾ ਆਪਣੇ ਆਪਣੇ ਮੁੰਡੇ ਨਾਲ ਕਰੋ ਗੱਲ ਆਪਣਾ ਮੁੰਡਾ ਉਹ ਯਾਰ ਮੁੰਡੇ ਨਾਲ ਮੈਂ ਗੱਲ ਕੀ ਕਰਨੀ ਹੈ ਕੰਮ ਤੂੰ ਕਰਾਉਣਾ ਕਿ ਗੱਲ ਕਰਾਂਗਾ ਆ ਮਾੜਾ ਕਰੋ ਜੀ ਗੱਲ ਬਾਈ ਕੋਣ ਆ ਅਕਰੋਗਨ ਹੈਲੋ ਹਾਂਜੀ ਕੀ ਹਾਲ ਹੈ ਸਲੱਖਣ ਸਿਆ ਠੀਕ ਆ ਠੀਕ ਆ ਕੋਣ ਪਛਾਣ ਲਾ ਦੇਖ ਲਾ ਆਮ ਹੀ ਮਿਲਦਾ ਠਾਣੇ ਉਹ ਥਾਣੇ ਦਾ ਮੇਰੀ ਬਹੁਤ ਬਣੀ ਹੋਈ ਆ ਥਾਣੇ ਦਾ ਮੈਂ ਮਿਲਦਾ ਜੁਲਦਾ ਰਿਹਾ ਨਾ ਕੌਣ ਬੋਲਦਾ ਬਾਈ ਧਰਮ ਸਿੰਘ ਬਰਾੜ ਬੋਲਦਾ ਸੱਚੋ ਯਾਰ ਉਹ ਬਰਾੜ ਸਾਹਿਬ ਤੁਸੀਂ ਕੀ ਹਾਲ ਚਾਲ ਦੇ ਮਹਾਰਾ ਸਤਿ ਸ੍ਰੀਕਾਲ ਸਤਿ ਸ੍ਰੀਕਾਲ ਸਤਿ ਸ੍ਰੀਕਾਲ ਸਤਿ ਸ੍ਰੀਕਾਲ ਯਾਰ ਕੀ ਪਸੂੜੀ ਪਾਈ ਇਹਨੂੰ ਵਿਚਾਰੇ ਨੂੰ ਧਿਆੜੀਦਾਰ ਬੰਦਾ ਹੈ ਕਿਉਂ ਸਲੱਖਣ ਸਾਹਿਬ ਤੰਗ ਕੀਤਾ ਯਾਰ ਬਾਈ ਇਹਨੂੰ ਉਹ ਨਹੀਂ ਨਹੀਂ ਭਾਈ ਤੰਗ ਤੁੰਗ ਵਾਲੀ ਤਾਂ ਕੋਈ ਗੱਲ ਹੀ ਨਹੀਂ ਭਾਈ ਯਾਰ ਉਹ ਤਾਂ ਜਿਹੜਾ ਬਣਦਾ ਜੇ ਗੱਲ ਉਹ ਵਿਹਾਰੀ ਜੀ ਗੱਲ ਕੀਤੀ ਆ ਮੈਂ ਤਾਂ ਨਹੀਂ ਨਹੀਂ ਵਿਹਾਰੀ ਗੱਲ ਮੈਂ ਸੁਣੀ ਜਾਂਣਾ ਕੋਲੇ ਬੈਠਾ ਨੰਬਰ ਸਲਖਣ ਮੇਰਾ ਗੁੱਸਾ ਨਾ ਕਰੀ ਠੀਕ ਹੈ ਤੇ ਫੋਨ ਹੈਗਾ ਰਿਕਾਰਡਿੰਗ ਤੇ ਹੋ ਭਾਈ ਜੀ ਯਾਰ ਭਾਈ ਜੀ ਕੀ ਗੱਲਾਂ ਕਰੀ ਜਾਂਦੇ ਹੋ ਯਾਰ ਉਹ ਮੈਂ ਤਾਂ ਕੋਲੋਂ ਸਾਹਿਬ ਨਾਲ ਮਜ਼ਾਕ ਕਰੀ ਜਾਂਦਾ ਉਹ ਤਾਂ ਹਾਸੇ ਟੱਟੇ ਦੀਆਂ ਗੱਲਾਂ ਸਾਡੀਆਂ ਸਲਖਣ ਸਹਿ ਮਜ਼ਾਕ ਨਹੀਂ ਹੁੰਦੇਗੇ ਹੁਣ ਜੇ ਮੈਂ ਬੋਲਿਆ ਤਾਂ ਤੇਰਾ ਮਜ਼ਾਕ ਬਣ ਗਿਆ ਨਹੀਂ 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 ਭਾਈ ਯਾਰ ਲੈ ਤੁਸੀਂ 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 ਤੁਹਾਡਾ ਐ ਨਹੀਂ ਆਇਆ ਨਹੀਂ ਲੈ ਤੁਸੀਂ ਕਹਿ ਤਾਂ ਗੱਲ ਹੈ ਤੁਸੀਂ ਦੱਸੋ ਕੀ ਕਰਨਾ ਹੈ ਦੋ ਦੋ ਜਣੇ ਆ ਜਾਣੇ ਯਾਰ ਮੈਂ ਕਹਿੰਦਾ ਨਹੀਂ ਸਲੱਖਣ ਹੁਣ ਮੇਰੀ ਹੁਣ ਮੇਰੀ ਗੱਲ ਸੁਣ ਮੈਂ ਇਹਦੇ ਕੋਲ ਆਇਆ ਨਾ ਤੇ ਮੈਂ ਇਹਨੂੰ ਕੈਸ਼ ਪੇਮੈਂਟ ਵੀ ਦੇ ਕੇ ਜਾਊਂਗਾ ਮੈਂ ਇਹਨੂੰ ਚੈੱਕ ਵੀ ਦੇ ਕੇ ਜਾਊਂਗਾ ਤੂੰ ਜੀ ਨਹੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ ਨਹੀਂ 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 ਤੂੰ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਤੂੰ ਮੁੰਡੇ ਦਾ ਮਾਣ ਤਾਣ ਮੰਗਿਆ ਨਾ ਤੇਰੇ ਮੁੰਡੇ ਨੂੰ ਨਹੀਂ ਨਹੀਂ ਯਾਰ ਬਰਾੜ ਸਾਹਿਬ ਕੀ ਗੱਲਾਂ ਮੈਨੂੰ ਸ਼ਰਮਿੰਦਾ ਨਾ ਕਰੋ ਆਪਾਂ ਕੁਝ ਨਹੀਂ ਕਰਨਾ ਤੁਸੀਂ ਦੱਸੋ ਸਿੰਪਲ ਬਰਾੜ ਦਾ ਹੋ ਜਾ ਮੈਂ ਕਹਿੰਦਾ ਹੁਣ ਮੇਰੀ ਗੱਲ ਸੁਣੋ ਆਪਾਂ ਦੱਸ ਕਿਹਾ ਸੀ ਨਾ ਮੈਂ 5 ਬੰਦੇ ਲੈ ਕੇ ਆਉਂ ਤੂੰ ਮੇਰੀ ਗੱਲ ਸੁਣ ਲੈ ਜਿਹੜੀਆਂ ਗੱਲਾਂ ਤੇ ਤੁਸੀਂ ਅੜੇ ਬੈਠੇ ਨੇ ਇਹਨੇ ਸਾਰਾ ਪਿੰਡ ਵਿਚਾਰੇ ਨੇ ਤੋਂ ਬਾਹਲਾ ਪਿੰਡ ਮੰਗ ਕੇ ਵੇਖ ਲਿਆ ਹਰੇਕ ਬੰਦੇ ਨੇ ਮੋੜਤਾ ਠੀਕ ਹੈ ਹਰੇਕ ਨੇ ਬੰਦੇ ਨੇ ਕੌਣ ਬਾਹ ਫੜਾਉਂਦਾ ਗਰੀਬ ਬੰਦੇ ਨੂੰ ਤੇ ਤੂੰ ਇਧਰੋਂ ਤੂੰ ਮਜ਼ਾਕ ਕਰੀ ਜਾਂਦਾ ਮੈਂ ਉਹਦਾ ਕਿੱਡੀ ਗੱਲ ਲੈਣੀ ਜਿੰਦੀ ਤੁਸੀਂ ਆਖੀ ਜਾਂਦੇ ਹੋ ਯਾਰ ਹੁਣ ਜੇ ਮੈਂ ਇਹਦੇ ਕੋਲੋਂ ਖਵਾਣਾ ਨਾ ਥੋੜਾ ਫਰਕ ਪਊਗਾ ਸੋ ਲਖਣਾ ਮੇਰੀ ਗੱਲ ਸੁਣ ਲੈ ਯਾਰ ਤੈਨੂੰ ਪਤਾ ਨਾ ਮੈਂ ਕਿਸੇ ਨਾਲ ਸਖਤੀ ਨਾਲ ਪੇਸ਼ ਆਉਂਦਾ ਨਹੀਂ ਹੁੰਦਾ ਹਨਾ ਇੱਕ ਮੇਰੀ ਗੱਲ ਸੁਣ ਲੈ ਵੀ ਤੇਰੇ ਮੁੰਡੇ ਦਾ ਮਾਣ ਤਾਣ ਵੀ ਹੋਊਗਾ ਤੇਰੇ ਮੁੰਡੇ ਨੂੰ ਕੜਾ ਘੜੀ ਸ਼ਾਪ ਵੀ ਪਊਗੀ ਤੇਰੇ ਮੁੰਡੇ ਨੂੰ ਜਿਹੜਾ ਹੈ 1780 ਛੱਡ ਤੂੰ 100 ਬੰਦਾ ਬਰਾਤ ਦਾ ਲੈ ਕੇ ਆ ਤੇਰੀ ਬਰਾਤ ਦੀ ਸੇਵਾ ਮੈਂ ਲੈਣਾ ਹੀ ਨਹੀਂ ਬਾਈ ਕੀ ਕਰੀ ਜਾਂਦੇ ਹੋ ਬਰਾਤ ਸਾਹਿਬ ਗੱਲਾਂ ਤੁਸੀਂ ਆ ਧਰਮਪਾਲ ਜੀ ਯਾਰ ਕੀ ਯਾਰ ਮੈਂ ਪਹਿਲਾਂ ਤੈਨੂੰ ਕਹਤਾ ਵੀ ਤੇਰੇ ਕਾਰ ਜਿਹੜੀ ਰਿਕਾਰਡ ਤੇ ਆ ਕੱਲ ਨੂੰ ਤੈਨੂੰ ਦੇਣੀ ਨਾ ਜੇ ਗੱਲ ਇਹ ਨਹੀਂ ਨਹੀਂ ਬਾਈ ਬਾਈ ਕੋਈ ਨਹੀਂ ਯਾਰ ਤੁਸੀਂ ਦੋ ਕੱਪੜਿਆਂ 'ਚ ਕੁੜੀ ਤੋਰੋ ਬਸ ਸਾਦੀ ਧੀ ਬਣਾ ਕੇ ਮੈਂ ਰੱਖਣੀ ਆ ਧੀ ਆ ਮੇਰੀ ਇਹ ਗੱਲ ਤੇ ਰਹੀ ਆ ਆਪਦੀ ਤੇ ਮੈਂ ਇਹਨੂੰ ਦੇਖ ਕੇ ਜਾਊਂਗਾ ਹੁਣ ਠੀਕ ਹੈ ਚੈੱਕ ਵੀ ਦੇਖ ਕੇ ਜਾਊਂਗਾ ਪੇਮੈਂਟ ਵੀ ਦੇਖ ਜਾਊਂਗਾ ਕੈਸ਼ ਬਾਈ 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 ਧਰਮ ਬਾਈ ਕੀ ਗੱਲਾਂ ਕਰਦਾ ਤੂੰ ਰਿਕਾਰਡ ਕਰਨ ਲਾ ਗੱਲ ਮੈਂ ਵੀ ਰਿਕਾਰਡਿੰਗ ਤੇ ਲਾਉਣਾ ਲੈ ਰਿਕਾਰਡਿੰਗ ਕਰ ਲਾ ਕਰ ਲੀ ਮੈਂ ਉਹੀ ਕਹਿਣਾ ਵੀ ਮੈਂ ਜਿਹੜੀ ਕਹਿਤੀ ਬਸ ਕਹਿਤੀ ਲੋਹੇ ਤੇ ਲਕੀਰ ਆ ਫਿਰ ਇੱਕ ਚੀਜ਼ ਦਾ ਧਿਆਰ ਰੱਖੀ ਸਲੱਖਣ ਸਿਆ ਮਾਂ ਪਿਓ ਨਾ ਧੀਆ ਜੰਮਣ ਤੋਂ ਇਸ ਕਰਕੇ ਨਹੀਂ ਡਰਦੇ ਵੀ ਕਿਤੇ ਰਾਤ ਨੂੰ ਉੱਠ ਕੇ ਨਾ ਖਾ ਜਾਣ ਇਹ ਮਾਂ ਪਿਓ ਇਸੇ ਕਰਕੇ ਡਰਦੇ ਆ ਵੀ ਯਾਰ ਧੀਆ ਜਿਹੜੀਆਂ ਵਿਆਹ ਕੇ ਨਾ ਉਦੋਂ ਬਾਅਦ ਪਤਾ ਨਹੀਂ ਕੀ ਨਿਪਟਣਾ ਹੁੰਦਾ ਤੇ ਉਹ ਚੀਜ਼ ਮੈਨੂੰ ਵੇਖਣ ਨੂੰ ਮਿਲ ਗਈ ਮੈਂ ਸਪੈਸ਼ਲੀ ਡਿਊਟੀ ਤੇ ਜਾਂਦਾ ਇਹਦੇ ਕੋਲ ਹੋ ਕੇ ਚੱਲਿਆ ਮੈਂ ਕਿਹਾ ਯਾਰ ਫਿਰ ਵੀ ਬਾਬੇ ਦਾਦਿਆਂ ਦੀ ਸਾਂਝ ਆ ਸਾਡੇ ਸਾਡੇ ਖੇਤਾਂ ਦੀ ਕੰਮ ਕੀਤਾ ਨਾ ਠੀਕ ਹੈ ਤੇ ਜੇ ਕੁੜੀ ਨੂੰ ਕਦੇ ਕਿਸੇ ਕਿਸਮ ਦੀ ਕੋਈ 19 21 ਤੁਹਾਡੇ ਵੱਲੋਂ ਹੋ ਗਈ ਨਾ ਤਾਂ ਫਿਰ ਇਹ ਹਸਾਬ ਲਾ ਲਈ ਵੀ ਤੂੰ ਮੇਰਾ ਸੁਭਾਅ ਦੂਜਾ ਵੀ ਜਾਣਨਾ ਸਲੱਖਣ ਸਿਆ ਕਿਹੋ ਜਿਹਾ ਭਾਈ ਕੋਈ ਲੰਬਾ ਨਹੀਂ ਆਉਂਦਾ ਸਾਨੂੰ ਬਸ ਮੈਂ ਦੱਸਦਾ ਵੀ ਕੁੜੀ ਦਾ ਵਿਆਹ ਨਾ ਜੇ ਚਾਹ ਖੁਸ਼ੀਆਂ ਚਾਹਾਂ ਨਾਲ ਨਾ ਨਾ ਹੋਏ ਜੋ ਤੁਹਾਡੇ ਵੱਲੋਂ ਮੈਂ ਮੈਂ ਲੋਹ ਬਣਾ ਕੇ ਨਹੀਂ ਮੈਂ ਧੀ ਬਣਾ ਕੇ ਲੈ ਕੇ ਜਾਣਾ ਕੁੜੀ ਨੂੰ ਆ ਇਹ ਗੱਲ ਇਹ ਗੱਲ ਸੀਰੇ ਨੂੰ ਕਹ ਅਸੀਂ ਏਰੇ ਕਰ ਗੱ ਹਾਂਜੀ ਬਾਈ ਉਹ ਜਗਸੀਰ ਬਾਈ ਯਾਰ ਕੀ ਗੱਲਾਂ ਕਰਦੇ ਹੋ ਯਾਰ ਮੈਂ ਤਾਂ ਵੈਸੇ ਮਜ਼ਾਕ 'ਚ ਗੱਲ ਕਰੀ ਜਾਂਦਾ ਸੀ ਯਾਰ ਧਰਮ ਨੂੰ ਕੀ ਕਹਿਣ ਦੀ ਲੋੜ ਸੀ ਆਪਣਾ ਪੁਰਾਣਾ ਮਿੱਤਰ ਆ ਸੀ ਚਾਰ ਬੰਦੇ ਆਵਾਂਗੇ ਤੁਸੀਂ ਦੋ ਕੱਪੜਾ 'ਚ ਕੁੜੀ ਤੇ ਹੋਰ ਦੋ ਚੱਕਰੀ ਨਾ ਮੰਨੋ ਬਾਈ ਕੋਈ ਨਹੀਂ ਬਾਈ ਜੀ ਇਹ ਨਾ ਬਾਈ ਜੀ ਬਾਅਦ 'ਚ ਤੰਗ ਕਰਿਓ ਮੇਰੀ ਧੀ ਨੂੰ ਉਹ ਬਾਈ ਯਾਰ ਤੇਰੀ ਧੀ ਨਹੀਂ ਉਹ ਮੇਰੀ ਧੀ ਆ ਤੂੰ ਹੁਣ ਟੈਨਸ਼ਨ ਨਹੀਂ ਲੈਣੀ ਕੋਈ ਮੈਂ ਬੈਠਾਂਗਾ ਤੈਨੂੰ ਦੱਸ ਕੋਈ ਪ੍ਰੋਗਰਾਮ ਲਈ ਕੋਈ ਚਾਹੀਦਾ ਤਾਂ ਮੈਂ ਭੇਜਾਂ ਨਹੀਂ ਨਹੀਂ ਯਾਰ ਆਹ ਨਹੀਂ ਗੱਲਾਂ ਹੁੰਦੀਆਂ ਸਲੱਖਣ ਸਿਆ ਤੂੰ ਕਿਉਂ ਭੇਜੇਂਗਾ ਦੱਸ ਉਹ ਧੀ ਵਾਲੇ ਐ ਜਿੰਨਾ ਕਰਨ ਜੋਗ ਐ ਉਹਨਾਂ ਕਰਨਗੇ ਠੀਕ ਆ ਪਰ ਹਾ ਤੰਗੀਆਂ ਨਾ ਦਿਆ ਕਰੋ ਧੀਆ ਵਾਲਿਆਂ ਨੂੰ ਯਾਰ ਜਿਹੜੀਆਂ ਤੁਸੀਂ ਖੜੇ ਪੈਰੀ ਤੇਰਾ ਰੰਗ ਹੀ ਬਦਲ ਗਿਆ ਆਕੇ ਮੁੰਡਾ ਪਟਵਾਰੀ ਦੇ ਨਾਲ ਲੱਗ ਗਿਆ ਓ ਬਾਈ ਜੀ ਬਾਈ ਜੀ ਮੈਂ ਮਾਫੀ ਮੰਗਦਾ ਬਾਈ ਜੀ ਤੇਰੇ ਮੁੰਡੇ ਦਾ ਤਾਂ ਨਹੀਂ ਦਿਮਾਗ ਖਰਾਬ ਕੀਤਾ ਉਹ ਕੱਲ ਨੂੰ ਮੋਟਰਸਾਈਕਲ ਮੰਗੀ ਬੈਠਾ ਵ 1.5 ਲੱਖ ਵਾਲਾ ਮੈਂ ਬੈਠਾ ਬਾਈ ਜੀ ਲੈ ਦੱਸ ਕਿਹੜੀ ਗੱਲਾਂ ਕਰਦੇ ਹਾਂ ਭਰਾ ਤੁਸੀਂ ਵੱਡੇ ਭਰਾ ਨੇ ਕਹਿਤਾ ਜੋ ਕਹਿਤਾ ਬਸ ਬਾਈ ਲਖਣ ਸਿੰਘ ਆ ਬੇਸ਼ੱਕ ਨਾ ਮੈਨੂੰ ਛੁੱਟੀ ਔਖਾ ਹੋ ਕੇ ਲੈਣੀ ਪਵੇ ਜਿਹੜੇ ਅਗਲੇ 2-3 ਦਿਨ ਨਾ ਕੁੜੀ ਦੇ ਵਿਆਹ ਵਾਲੇ ਹੋਣਗੇ ਮੈਂ ਵਿੱਚ ਹੋਊਗਾ ਵਿਆਹ ਦੇ ਤੇ ਜੇ ਕਿਸੇ ਕਿਸਮ ਦੀ ਹਲੋਜਲ ਹੋਈ ਨਾ ਤਾਂ ਫਿਰ ਇਹ ਹਿਸਾਬ ਲਾ ਲਈ ਵੀ ਥੋੜੀ ਬਰਾਤ ਮੈਂ ਤੋ ਦੱਸੂ ਕਿਹੜੇ ਤਰੀਕੇ ਮੋੜਨੀ ਹੈ ਬਾਈ ਕੋਈ ਲੰਬਾ ਨਹੀਂ ਆਉਂਦਾ ਤੈਨੂੰ ਮਤਲਬ ਤੂੰ ਨਾ ਅੱਖਾਂ ਮੀਜਗਾ ਤੂੰ ਆ ਵੀ ਬਣਾ ਤੈਨੂੰ ਲੰਬਾ ਨਹੀਂ ਆਉਂਦਾ ਬਾਈ ਮੈਂ ਆਉਂਗਾ ਬਿਲਕੁਲ ਉੱਥੇ ਹਾਜ਼ਰ ਰਹੂੰਗਾ ਮੈਂ ਸਾਰਾ ਕੁਝ ਮੈਂ ਦੇਖੂਗਾ ਪੂਰੀ ਸ ਮੁੰਡੇ ਦਾ ਮਾਨ ਤਾਨ ਵੀ ਹੋਊਗਾ ਪਰ ਕੁੜੀ ਔਖੀ ਨਹੀਂ ਹੋਣੀ ਚਾਹੀਦੀ ਇਹ ਗੱਲ ਦਾ ਧਿਆਨ ਰੱਖੀ ਠੀਕ ਹੈ ਮੈਂ ਕਰਾਂ ਉਹ ਸਾਰਾ ਕੁਝ। ਭਾਈ ਜੀ ਚੱਕਰ ਨਾ ਮੰਨੋ ਤੁਸੀਂ ਮੈਂ ਥੋੜਾ ਜਿਹਾ ਪਾਸੇ ਆਪਾਂ ਕਰਦੇ ਆਂ ਸ਼ਾਮ ਨੂੰ ਗੱਲ ਤੁਸੀਂ ਹੁਣ ਥਾਣੇ ਆਉਣਾ ਨਾ ਮੈਂ ਤਾਂ ਚੱਲੇ ਡਿਊਟੀ ਸੀਗਾ ਮੈਂ ਤਾਂ ਜਾਂਦਾ ਮੈਨੂੰ ਪਤਾ ਲੱਗਿਆ ਤੁਹਾਡੇ ਤੋਂ ਪਹਿਲਾਂ ਤੇਰਾ ਭਰਾ ਬੈਠਾ ਹੋਣਾ ਡੱਬਾ ਲੈ ਕੇ ਉੱਤੇ। ਨਹੀਂ ਡੱਬਾ ਤੇਰਾ ਆ ਗਿਆ ਮੈਨੂੰ ਜਵਾਨੀ ਕਲਾਮੀ ਆ ਗਿਆ ਠੀਕ ਹੈ। ਨਹੀਂ ਨਹੀਂ ਐ ਨਹੀਂ ਆਇਆ ਨਹੀਂ ਮੈਂ ਮਾਨ ਤਾਨ ਕਰਕੇ ਪਰ ਮੈਂ ਦੱਸਦਾ ਵੀ ਇਹਨੂੰ ਤੰਗ ਨਾ ਕਰੀ ਠੀਕ ਹੈ ਮੈਂ ਤੈਨੂੰ ਪਤਾ ਅਸੀਂ ਬਚਪਨ ਚ ਇਕੱਠੇ ਖੇਡੇ ਤੇ ਇਕੱਠੇ ਆਪ ਹਾਂ ਭਾਈ ਹਾਂ ਮੈਂ ਤਾਂ ਗੱਲ ਹੈਗੀ ਆ ਕੋਈ ਗੱਲ ਨਹੀਂ ਮਾਰਜੀਂ ਕਰਾ ਜਦੋਂ ਮਰਜੀ ਤੇ ਵਧੀਆ ਵਿਆਹ ਕਰੋ ਮੇਰਾ ਭਰਾ ਬਣ ਕੇ ਠੀਕ ਹੈ ਵੀ ਸਖਤੀ ਕਰਨਾ ਤੇ ਮੈਨੂੰ ਮਜਬੂਰ ਨਾ ਕਰਿਓ ਓਕੇ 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 ਭਾਈ ਓਕੇ ਚਰਨੂ ਠੀਕ ਹੈ ਠੀਕ ਹੈ ਜੀ ਠੀਕ ਕੋਈ ਗੱਲ ਬਾਤ ਨਹੀਂ ਹੋਰ ਕਹਿਣ ਵਾਲੀ ਨਹੀਂ ਨਹੀਂ ਬਸ ਠੀਕ ਹੈ ਸਲੱਖਣ ਸਿੰਘਾ ਧੰਨਵਾਦ ਤੇਰਾ ਭਰਾ ਓਕੇ ਓਕੇ ਭਾਈ ਜੀ ਧੰਨਵਾਦ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਹੁਣ ਕਿਵੇਂ ਸਿੱਧਾ ਹੋ ਗਿਆ ਧੰਨਵਾਦ ਭਾਈ ਤੇਰਾ ਬਹੁਤ ਬਹੁਤ ਦਾ ਸਨ ਤਫਾਹਾ ਦੇਣਾ ਨਾ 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 ਯਾਰ ਮੈਂ ਤੈਨੂੰ ਦੱਸਦਾ ਮੈਂ ਕੋਈ ਵਿਖਾਵਾ ਥੋੜੋ ਕਰਦਾ ਚ ਇਹਦੇ ਵਿੱਚ ਦੋ ਹੀ ਚੈੱਕ ਹੈ ਇਹਦੇ ਵਿੱਚ ਚੈੱਕ ਬੁੱਕ ਦੇ ਵਿੱਚ ਨਹੀਂ ਬਾਈ ਚਲੋ ਇਹ ਨਹੀਂ ਨਹੀਂ ਮੈਂ ਯਾਰ ਮੈਂ ਮੇਰਾ ਨਾ ਚਰਨੋ ਸਾਡਾ ਨਾ ਛੁੱਟੀ ਦਾ ਬਹੁਤ ਔਖਾ ਹੁੰਦਾ ਮੈਂ ਉਹਨੂੰ ਤਾਂ ਤਬਕਾ ਮਾਰਤਾ ਵੀ ਛੁੱਟੀ ਲਵਾਂਗਾ ਮੈਂ ਅੱਛਾ ਜੀ ਸਾਡਾ ਬਹੁਤ ਔਖਾ ਹੁੰਦਾ ਛੁੱਟੀ ਦਾ ਸਾਨੂੰ ਤਾਂ ਮਰੇ ਖਪੇ ਛੁੱਟੀ ਨਹੀਂ ਮਿਲਦੀ ਕੀ ਵਿਆਹ ਸ਼ਾਦੀ ਦਾ ਮਿਲ ਨਹੀਂ ਕੀ ਹੈ ਠੀਕ ਹੈ ਆ 50000 ਰੁਪਏ ਤੁਸੀਂ ਹੁਣੇ ਖਰੀਦ ਕੁੜੀ ਨੂੰ ਦਵਾਈ ਦੋਈ ਦੋਈ ਵਿਚਾਰੇ ਨੂੰ ਗਲਾ ਗੋਲਾ ਠੀਕ ਕਰੋ ਸਾਮਾਨ ਖਰੀਦੋ ਹੁਣੇ ਤੋਂ ਸ਼ੁਰੂ ਕਰੋ ਪੈਲਸ ਉਹ ਮੈਂ ਕਹਿ ਦੇਣਾ ਉਹਨੂੰ ਬਾਹਰ ਬਰਾੜਾ ਨੂੰ ਕਹਿ ਦੇਣਾ ਠੀਕ ਹੈ ਜੇ ਉਸ ਦਿਨ ਦਾ ਵਿਹਲਾ ਹੋਇਆ ਨਾ ਤੇ ਉਹਨੂੰ ਜਿਹੜਾ ਮਰਜ਼ੀ ਕਰ ਆਪਣੇ ਪਾਸੇ ਪੰਜ ਪੈਲਸ ਪੈਂਦੇ ਆ ਸਾਰੇ ਤੇ ਆ ਰੱਖ ਚੈੱਕ ਦੋ ਚੈੱਕ ਹੈ ਚਰਨੋ ਇਹਦੇ ਵਿੱਚ ਦੋਨੇ ਸਾਈਨ ਹੋਏ ਹੋਏ ਦੋਨੇ ਖਾਲੀ ਹੈ ਠੀਕ ਹੈ ਜੇ ਮੈਂ ਨਾਮ ਆ ਛੁੱਟੀ ਨਾਮ ਮੇਲੇ ਨਹੀਂ ਨਹੀਂ ਕੋਈ ਤਬੇ ਫਿਕਰੋ ਕਿ ਜਿੰਨੇ ਮਰਜ਼ੀ ਪੈਸੇ 2 ਲੱਖ ਵਰਤਨੀ 3 ਲੱਖ ਵਰਤਨੀ 4 ਲੱਖ ਵਰਤਨੀ ਨਹੀਂ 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 ਬਾਈ ਸਿਰੇ ਕਮਾਲ ਕਰਦਾ ਯਾਰ ਧੰਨਵਾਦ ਬਾਈ ਠੀਕ ਆਉਂਦੇ ਜਾਂਦੇ ਰਿਹਾ ਕਰੋ ਧੰਨਵਾਦ ਵੀਰੇ ਬਹੁਤ ਬਹੁਤ ਜੀ ਚਰਨੋ ਮੇਰੀ ਗੱਲ ਸੁਣ ਲਾ ਘਰੇ ਤੁਸੀਂ ਦੋਨੇ ਜੀ ਆਪ ਕਹਿ ਕੇ ਆਓਗੇ ਠੀਕ ਹੈ ਹਾਂਜੀ ਹਾਂਜੀ ਇਹ ਤਾਂ ਘਰੇ ਆ ਕਹਿ ਕੇ ਆਓਗੇ ਪਹਿਲਾਂ ਵਾਲੀ ਸਾਂਝੀ ਆਵਾਂਗੇ ਜੀ ਆਵਾਂਗੇ ਜਰੂਰ ਤਾਂ ਨੇ ਚਾਹ ਪੀਏ ਸੀ ਅੱਜ ਅਸੀਂ ਹਾਂ ਤੁਸੀਂ ਆਉਂਦੇ ਜਾਂਦੇ ਰਹੋ ਯਾਰ ਠੀਕ ਹੈ ਹਾਂ ਵੀਰੇ ਚਾਹ ਬਣਾਉਣੀ ਨਾ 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 ਬਸ ਮੈਂ ਘਟਕ ਵੈਂਦੀ ਬਣ ਜਾਣੀ ਨਾ ਬਸ ਜਿਉਂਦੇ ਰਹੋ ਜਿਉਂਦੇ ਰਹੋ ਸ਼ੁਕਰੀਆ ਧੰਨਵਾਦ ਵਧੀਆ ਕਰੋ ਜਿੰਨੇ ਪੈਸੇ ਦੀ ਰੋਡ ਪਵੇ ਦੋ ਚੈੱਕ ਦੋਨੇ ਸਾਈਨ ਕੀਤੇ ਵੇਖ ਲਵੋ ਚੱਲ ਪਰਮਾਤਮਾ ਨੇ ਸੌਣ ਲਈ ਆ ਤੱਬ ਦਾ ਰੂਪ ਬਣਦਾ ਧਰਮਾਂ ਵਿਚਾਰ